ਤਰਨਤਾਰਨ ਦੀਆਂ ਜਿਮਨੀ ਚੋਣਾਂ ਤੇ ਅੱਜ VOTING ਹੈ ਤੇ ਦੂਜੇ ਪਾਸੇ ਉੱਥੇ ਹੀ ਸਾਰੀਆਂ ਪਾਰਟੀਆਂ ਜਿਹੜੀ ਕਿ ਸਿਆਸੀ ਅਖਾੜੇ ਦੇ ਵਿੱਚ ਜੁਟੀਆਂ ਹੋਈਆਂ ਸੀ। ਹਾਲਾਂਕਿ ਅੱਜ VOTING ਜਿਹੜੀ ਕਿ ਸਵੇਰ ਤੋਂ ਹੀ ਸ਼ੁਰੂ ਹੋ ਗਈ ਹੈ, ਪਰੰਤੂ ਦੂਜੇ ਪਾਸੇ ਉੱਥੇ ਹੀ ਨਤੀਜੇ ਤੈਅ ਕਰਨਗੇ ਕਿ ਕਿਸ ਦੇ ਹਿੱਸੇ ਜਿਹੜੀ ਕਿ ਇਹ ਐਮਐਲਏ ਦੀ ਸੀਟ ਆਉਂਦੀ ਹੈ। ਹਾਲਾਂਕਿ ਹਰਮੀਤ ਸਿੰਘ ਸੰਧੂ ਜਿਹੜੇ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਆਮ ਆਦਮੀ ਪਾਰਟੀ ਇਸ ਵੱਡੀ ਲੀਡ ਦੇ ਉੱਤੇ ਜਿੱਤ ਪ੍ਰਾਪਤ ਕਰੇਗੀ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਰਿਹਾ ਤਾਂ ਅਸੀਂ 2027 ਦੇ ਵਿੱਚ ਵੀ ਆਪਣੀ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਰੂਰ ਬਣਾਵਾਂਗੇ। ਦੂਜੇ ਪਾਸੇ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਹੈ, ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਹਰਮੀਤ ਸੰਧੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪ੍ਰਮਾਤਮਾ ਦੀ ਮਿਹਰ ਆ, ਵੇਖੋ ਮਹਾਰਾਜ ਦਾ ਘਰ ਆ ਜੀ ਜੀ, ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ। ਸੋ ਇਸ ਕਰਕੇ
ਵੋਟਰ ਕਹਿੰਦੇ ਨੇ ਕਿ ਸੰਧੂ ਸਾਹਿਬ ਨੇ ਪਹਿਲਾਂ ਵੀ ਬੜੇ ਕੰਮ ਕੀਤੇ ਤੇ ਸੰਧੂ ਸਾਹਿਬ ਤੇ ਸਾਨੂੰ ਹੁਣ ਵੀ ਯਕੀਨ ਹੈ ਕਿ ਬਹੁਤ ਕੰਮ ਕੀਤੇ ਜਾਣਗੇ, ਤਾਂ ਕੀ ਲੋਕਾਂ ਦੀ ਉਮੀਦਾਂ ਤੇ ਖਰੇ ਉਤਰੋਗੇ ਜਿੱਤਣ ਤੋਂ ਬਾਅਦ?
ਦੇਖੋ, ਮੈਂ ਤੇ ਡਿਵੈਲਪਮੈਂਟ, ਲੋਕਾਂ ਦੇ ਕੰਮ, ਲੋਕਾਂ ਦੀ ਸੇਵਾ 'ਚ ਹੀ ਜ਼ਿੰਦਗੀ ਆਪਣੀ ਕੱਟੀ ਹੈ ਔਰ ਇਸੇ ਕਰਕੇ ਸਟੈਪ ਲਿਆ ਵੀ ਲੋਕਾਂ ਦੇ ਜਿਹੜੇ ਰੁਕੇ ਕੰਮ ਆ ਇੰਨੇ ਚਿਰ ਤੋਂ, ਲੋਕਾਂ ਦੀਆਂ ਆਸਾਂ ਨੇ, ਔਰ ਮੈਂ ਸਮਝਦਾ ਉਹਨਾਂ ਆਸਾਂ ਤੇ ਪੂਰੇ ਉਤਰਾਂਗੇ।
ਕਿਸ ਤਰ੍ਹਾਂ ਮੁਕਾਬਲਾ ਦੇਖਦੇ?
ਵੇਖੋ, ਮਾਰਜਨ ਬਾਰੇ
ਸੰਧੂ ਸਾਹਿਬ ਜਿਹੜੇ ਨੇ ਸਾਡੇ ਕਿੰਨਾ ਮੁਕਾਬਲਾ ਕਿੰਨਾ?
ਦੇਖੋ, ਮਾਰਜਨ ਤੇ ਜਨਤਾ ਨੇ ਦੇਣਾ, ਮੈਂ ਕੀ ਕਹਿ ਸਕਦਾ ਜੀ ਇਹਦੇ ਬਾਰੇ।
ਪਰ ਜਿੱਤ ਯਕੀਨੀ ਹੈ ਤੁਹਾਡੀ? ਜਿੱਤ ਯਕੀਨੀ ਹੈ ਤੁਹਾਡੀ?
ਦੇਖੋ, ਮੈਂ ਤੇ ਸਮਝਦਾ ਜੀ ਪਰਮਾਤਮਾ ਦੀ ਬਹੁਤ ਮਿਹਰ ਭਰਿਆ ਹੱਥ ਹੋਊਗਾ ਔਰ ਜਿਹੜੇ ਇਹ ਇਲੈਕਸ਼ਨ ਦੇ ਰਿਜ਼ਲਟ ਹੋਣਗੇ ਬਹੁਤ ਅੱਛੇ ਹੋਣਗੇ। ਪਰਮਾਤਮਾ ਦੀ ਮਿਹਰ ਆ, ਵੇਖੋ ਮਹਾਰਾਜ ਦਾ ਘਰ ਆ ਜੀ ਜੀ, ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ। ਸੋ ਇਸ ਕਰਕੇ
ਵੋਟਰ ਕਹਿੰਦੇ ਨੇ ਕਿ ਸੰਧੂ ਸਾਹਿਬ ਨੇ ਪਹਿਲਾਂ ਵੀ ਬੜੇ ਕੰਮ ਕੀਤੇ ਤੇ ਸੰਧੂ ਸਾਹਿਬ ਤੇ ਸਾਨੂੰ ਹੁਣ ਵੀ ਯਕੀਨ ਹੈ ਕਿ ਬਹੁਤ ਕੰਮ ਕੀਤੇ ਜਾਣਗੇ, ਤਾਂ ਕੀ ਲੋਕਾਂ ਦੀ ਉਮੀਦਾਂ ਤੇ ਖਰੇ ਉਤਰੋਗੇ ਜਿੱਤਣ ਤੋਂ ਬਾਅਦ?
ਦੇਖੋ, ਮੈਂ ਤੇ ਡਿਵੈਲਪਮੈਂਟ, ਲੋਕਾਂ ਦੇ ਕੰਮ, ਲੋਕਾਂ ਦੀ ਸੇਵਾ 'ਚ ਹੀ ਜ਼ਿੰਦਗੀ ਆਪਣੀ ਕੱਟੀ ਹੈ ਔਰ ਇਸੇ ਕਰਕੇ ਸਟੈਪ ਲਿਆ ਵੀ ਲੋਕਾਂ ਦੇ ਜਿਹੜੇ ਰੁਕੇ ਕੰਮ ਆ ਇੰਨੇ ਚਿਰ ਤੋਂ, ਲੋਕਾਂ ਦੀਆਂ ਆਸਾਂ ਨੇ, ਔਰ ਮੈਂ ਸਮਝਦਾ ਉਹਨਾਂ ਆਸਾਂ ਤੇ ਪੂਰੇ ਉਤਰਾਂਗੇ।
ਕਿਸ ਤਰ੍ਹਾਂ ਮੁਕਾਬਲਾ ਦੇਖਦੇ?
ਵੇਖੋ, ਮਾਰਜਨ ਬਾਰੇ
ਸੰਧੂ ਸਾਹਿਬ ਜਿਹੜੇ ਨੇ ਸਾਡੇ ਮੁਕਾਬਲਾ ਕਿੰਨਾ?
ਦੇਖੋ, ਮਾਰਜਨ ਤੇ ਜਨਤਾ ਨੇ ਦੇਣਾ, ਮੈਂ ਕੀ ਕਹਿ ਸਕਦਾ ਜੀ ਇਹਦੇ ਬਾਰੇ।
ਪਰ ਜਿੱਤ ਯਕੀਨੀ ਹੈ ਤੁਹਾਡੀ? ਜਿੱਤ ਯਕੀਨੀ ਹੈ ਤੁਹਾਡੀ?
ਦੇਖੋ, ਮੈਂ ਤੇ ਸਮਝਦਾ ਜੀ ਪਰਮਾਤਮਾ ਦੀ ਬਹੁਤ ਮਿਹਰ ਭਰਿਆ ਹੱਥ ਹੋਊਗਾ ਔਰ ਜਿਹੜੇ ਇਹ ਇਲੈਕਸ਼ਨ ਦੇ ਰਿਜ਼ਲਟ ਹੋਣਗੇ ਬਹੁਤ ਅੱਛੇ ਹੋਣਗੇ।